ਆਪਾਂ ਆਏ ਆਂ ਅੰਮ੍ਰਿਤਸਰ ਤੇ ਆਪਾਂ ਜਿਹੜਾ ਬੁਲਟ ਨੂੰ ਜਿਹੜਾ ਥੋੜ੍ਹਾ ਜਿਹਾ ਮੋਡੀਫਾਈ ਕਰਾਉਣ ਲੱਗੇ ਆਂ, ਜਿੱਦਾਂ ਕਿ ਪਹਿਲੇ ਜਿਹੜਾ ਸਲੈਂਸਰ ਆਵੇ ਪਿਆ ਸੀ ਆਪਣੇ ਕੋਲ, ਨਾਲ ਬੈਂਡ ਵੀ ਹੁਣ ਜਿਹੜਾ ਆਪਾਂ ਚੇਂਜ ਕਰਾਉਣ ਲੱਗੇ ਆਂ। ਤੇ ਬਾਕੀ ਆਪਾਂ ਆਏ ਆਂ ਇੱਥੇ ਦਿੱਲੀ ਵਾਲਿਆਂ ਕੋਲ ਆਏ ਆਂ ਅੰਮ੍ਰਿਤਸਰ। ਤੇ ਪਹਿਲੇ ਤੁਸੀਂ ਆਪਣੇ ਬੁਲਟ ਦਾ ਵੇਖ ਲਿਆ ਕੰਮ, ਤੇ ਬਾਕੀ ਸਟਾਰਟ ਕਰਕੇ ਵੀ ਇੱਕ ਵਾਰੀ ਦਿਖਾ ਦਿੰਦੇ, ਫਿਰ ਇੱਕ ਵਾਰੀ ਬਾਅਦ ਚੋਂ ਪਵਾ ਕੇ ਸਾਰਾ ਕੁਝ ਫੇਰ ਤੁਹਾਨੂੰ ਚੈੱਕ ਕਰਾਉਂਦੇ ਆਂ ਕੀ ਗੱਲਬਾਤ ਬਣੀ ਐ। ਲਓ ਜੀ, ਉਹ ਵੀਰ ਡਿਆ ਅੱਜ ਗਾਰਮੈਂਟ ਲਾਉਣ ਤੇ ਮੈਂ ਇੱਧਰੋਂ ਬੈਂਡ ਬੁੰਡ ਕਢਾ ਲਿਆ ਵਾ ਤੇ ਸਲੈਂਸਰ ਵੀ ਵੱਡਾ ਕਢਾ ਲਿਆ। ਆਹ ਪਿਆ ਜੇ ਵੱਡਾ ਸਲੈਂਸਰ। ਤੇ ਵੇਖੋ, ਮੈਂ ਨਾ ਵੀ ਪੂਰੀ ਵੀਰਾਂ ਦਾ ਗੱਲਬਾਤ ਬਣੂਗੀ ਹੁਣ, ਤੇ ਉਹ ਵੇਖਾਂਗੇ ਹੁਣ ਫਿਰ ਗੱਲਬਾਤ ਕਿੱਦਾਂ ਦੀ ਬਣਦੀ ਆ, ਸੁਣਾਉਂਦੇ ਤੁਹਾਨੂੰ ਆਵਾਜ਼ ਫਿਰ। ਆ ਗਏ ਬੈਂਡ ਦੇ ਨਾਲ ਹੀ ਸਲੈਂਸਰ ਵੱਡਾ, ਤੇ ਹੁਣ ਮੁੰਡਾ ਐਂਡ ਕਰਾਊਗਾ। ਕਰੋ ਚੈੱਕ ਆਵਾਜ਼ ਇੱਕ ਵਾਰੀ, ਹੁਣ ਬਣੂ ਗੱਲ। ਇੱਕ ਵਾਰੀ ਚੰਗੀ ਤਰ੍ਹਾਂ ਸੁਣਾਉਂਦੇ ਤੁਹਾਨੂੰ ਆਵਾਜ਼ ਬਾਹਰ ਜਾ ਕੇ। ਮੈਂ ਨਾ ਵੀ ਹੁਣ ਪਤਾ ਲੱਗਦਾ ਬੁਲਟ ਵੇਖੋ, ਬੈਂਡ ਸਲੈਂਸਰ ਪੂਰਾ ਐਂਡ ਗੱਲਬਾਤ। ਤੇ ਬਾਕੀ ਇੱਕ ਵਾਰੀ ਹੁਣ ਤੁਹਾਨੂੰ ਆਵਾਜ਼ ਸੁਣਾਉਂਦੇ ਆ ਇੱਕ ਵਾਰੀ ਚੰਗੀ ਤਰ੍ਹਾਂ। ਨਹੀਂ, ਇੰਨੀ ਵੀ ਚੰਗੀ ਤਰ੍ਹਾਂ ਨਹੀਂ, ਤੇ ਕਹਿਣ ਦਾ ਭਾਵ ਵੀ ਚੈੱਕ ਕਰਾਉਂਦੇ ਆਵਾਜ਼। ਐਦਾਂ ਪਤਾ ਲੱਗ ਗਿਆ ਨਾ। ਆ ਗਏ ਲਫਾਫੇ, ਆ ਗਏ ਲਫਾਫੇ।
ਇੱਕ ਚੀਜ਼ ਹੁੰਦੀ ਆ ਭਖੜਾ, ਉਹ ਇਹਦੇ ਹੈਗਾ ਆ। ਆਵੇ ਕਿਹਨੂੰ ਸੁਣਾਈ ਜਾਂਦਾ ਤਾਂ ਰੱਬ ਨੂੰ ਸੁਣਾਉਣੀ ਇੰਨੀ ਆਵਾਜ਼। ਬਸ ਕਰ।
ਘਰੇ ਜਾਣ ਤੋਂ ਪਹਿਲੇ ਇੱਥੇ ਹੀ ਹੋਏਗਾ ਬਾਈ। ਚਾਅ ਸਾਰਾ ਇੱਥੇ ਲਾ ਦੇ।
ਲਾ ਦੇਣਾ ਵਾ। ਤੇ ਆਹ ਵੀਰ ਬਨਾਰਸ ਤੋਂ ਆ, ਇਹਨੂੰ ਅਸੀਂ ਖਿਲਾਰਿਆ ਆਣ ਕੇ ਰੋਹ ਪੀਣੀ। ਇੱਕ ਬੰਦਾ ਹੋਰ ਆਉਣ ਡਿਆ।
ਉਹਨੂੰ ਠੀਕ ਹੈ, ਫੇਰ ਰੋਹ ਪਿਆਉਂਦੇ ਆ ਉਹਨੂੰ।
ਉਹਨੂੰ।
ਤੁਹਾਨੂੰ ਤੇ ਧਿਆਨ ਨਹੀਂ ਤੇ ਵਾਲਾ ਕੰਮ ਔਖਾ।
ਭਾਊ ਦਾ ਗੰਨਾ ਬਾਹਰ ਕੱਢ ਦੇ ਲੱਗਾ ਪੁੱਠੀ ਚ ਲਾ ਕੇ। ਹੈਂ, ਲੱਗਦਾ ਜ਼ੋਰ? ਇਹ ਰੋਹ ਪੀਣੀ ਸੌਖੀ ਆ ਪੁੱਤ।
ਰੋਹ ਪੀਣੀ ਸੌਖੀ ਆ।
ਆਹੋ।
ਉਹ ਤੇਰੀ। ਨਹੀਂ ਭਾਊ, ਆਪ ਹੀ ਕਰ ਯਾਰ।
ਤੂੰ ਕਰ ਲੀਆਂ।
ਮਿਹਨਤ ਦਾ ਫਲ ਮਿਲੂ ਨਾਲੇ ਤੈਨੂੰ, ਮੈਨੂੰ ਵੀ ਮਿਲਣਾ।
ਤੈਨੂੰ ਰੋਹ ਮਿਲਣੀ।
ਹਾਂ। ਤੈਨੂੰ ਫਲ ਮਿੱਠਾ ਮਿਲੇਗਾ।
ਆ ਗਿਆ ਜੀ ਬੰਦਾ ਜਿਹਨੂੰ ਅਸੀਂ ਰੋਹ ਪਿਆਉਣੀ ਆ, ਪ੍ਰਿੰਸ।
ਆਹ ਬੰਦਾ ਰੋਹ ਪਿਆਉਣ ਲੱਗਾ ਨੂੰ। ਉਹ ਸੱਚ ਅਸੀਂ ਪਿਆਉਣ ਲੱਗੇ ਨੇ। ਪੂਰੀ ਗੱਲਬਾਤ ਬਣਾਤੀ।